ਬਹੁਤ ਸਾਰੀਆਂ ਜੌਬਸ ਕੀਤੀਆਂ ਮੈਂ, ਜਿਨ੍ਹਾਂ ਦੇ ਵਿੱਚੋਂ ਕੇ ਐਫ ਸੀ ਦੇ ਵਿੱਚ ਲੱਗਾ ਰਿਹਾ। ਫਿਰ ਮੈਂ ਉੱਥੋਂ ਜਿੰਨੇ ਪੈਸੇ ਮਿਲਣੇ, ਮੈਂ ਚੰਡੀਗੜ੍ਹ ਦਾ ਕਿਰਾਇਆ ਕੱਢ ਕੇ ਚੰਡੀਗੜ੍ਹ ਆ ਜਾਣਾ, ਚੰਡੀਗੜ੍ਹ ਆ ਕੇ ਫਿਰ ਮੈਂ ਸਿੰਗਰਾਂ ਨੂੰ ਮਿਲਣਾ। ਡੈਡੀ ਉਹਨਾਂ ਨੇ ਇੱਕ ਦਿਨ ਕੀ ਹੋਇਆ ਵੀ ਡੈਡੀ ਹੁਣੀ ਜੌਬ ਤੋਂ ਆਏ ਤੇ ਥੋੜ੍ਹੇ ਉਹ ਵੀ ਸ਼ਾਇਦ ਕਿਸ ਕੰਡੀਸ਼ਨ 'ਚ ਆਏ ਸੀ, ਮੈਨੂੰ ਨਹੀਂ ਪਤਾ। ਉਸ ਰਾਤ ਘਰਦਿਆਂ ਨੇ ਮੇਰੀਆਂ ਤਿੰਨ ਕਾਪੀਆਂ ਮਤਲਬ ਅੱਗ ਲਾ ਕੇ ਮਚਾਤੀਆਂ। ਬਹੁਤ ਗੁੱਸਾ ਚੜਿਆ ਮੈਨੂੰ, ਮਤਲਬ ਮੈਨੂੰ ਇਉਂ ਲੱਗਦਾ ਪਿਆ ਸੀ ਮੇਰੀ ਜ਼ਿੰਦਗੀ ਫੂਕੀ ਜਾ ਰਹੀ ਹੈ ਮੇਰੀਆਂ ਅੱਖਾਂ ਸਾਹਮਣੇ। ਮੈਂ ਰੈਡੀ, ਮਤਲਬ ਮੈਂ ਮਰ ਜਾਣਾ ਯਾਰ, ਹੁਣ ਨਹੀਂ ਜ਼ਿੰਦਗੀ 'ਚ ਰਿਹਾ ਹੀ ਕੁਛ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰਵਿੰਦਰ ਸਿੰਘ, ਅਫੀਸ਼ੀਅਲ ਨੇਮ vicky gill. ਜ਼ਿੰਦਗੀ ਸੰਘਰਸ਼, ਜ਼ਿੰਦਗੀ ਦਾ ਨਾਮ ਹੀ ਸੰਘਰਸ਼ ਹੈ ਜੀ। ਸੋ ਸਾਰੇ ਕਰਦੇ ਆ, ਮੈਂ ਵੀ ਕੀਤਾ, ਪਰ ਮੈਨੂੰ ਨਹੀਂ ਲੱਗਦਾ ਮੇਰਾ ਸੰਘਰਸ਼ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਸੀਗਾ ਜਿੰਨਾ ਤੁਸੀਂ ਇਸ ਜੋਸ਼ ਟਾਕ ਦੇ ਚੈਨਲ ਉੱਤੇ ਵੇਖਦੇ ਹੋ। ਤੇ ਇਹ ਸੰਘਰਸ਼ ਦੀ ਅਗਰ ਗੱਲ ਕਰੀਏ, ਛੋਟੇ ਹੁੰਦੇ ਨੂੰ ਸ਼ੌਂਕ ਸੀਗਾ ਪੋਇਮ ਲਿਖਣ ਦਾ ਔਰ ਐਕਟਿੰਗ ਦਾ, ਹੈ ਨਾ। ਬਟ ਐਕਟਿੰਗ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਵੀ ਬਹੁਤ ਸੰਘਰਸ਼ ਆ, struggle ਆ। ਮੈਂ ਵੀ ਕੀਤਾ। ਮੈਂ ਅਖਬਾਰ ਦੇ ਵਿੱਚੋਂ ਪੋਇਮ ਦੇ, ਮਤਲਬ ਅਖਬਾਰ ਦੇ ਵਿੱਚੋਂ ਨੰਬਰ ਵਗੈਰਾ ਲੈ ਲੈ ਕੇ ਤੇ ਮੈਂ ਉਹਨਾਂ ਨੂੰ ਕਾਲਸ ਕਰਦਾ ਹੁੰਦਾ ਸੀਗਾ। ਤੇ ਜਦੋਂ ਕਾਲਸ ਕਰਨੀਆਂ ਤਾਂ ਉਹਨਾਂ ਦੇ ਬੀ ਗ੍ਰੇਡ ਫਿਲਮ ਟਾਈਪ ਹੁੰਦੀਆਂ ਸੀਗੀਆਂ। ਤੇ ਜਦੋਂ ਮੈਂ ਉਹਨਾਂ ਨੂੰ ਕਾਲ ਕਰਨੀ ਤਾਂ ਉਹਨਾਂ ਨੇ ਕਹਿਣਾ ਪੰਜ ਹਜ਼ਾਰ ਦੇ ਦਿਓ, ਤਿੰਨ ਹਜ਼ਾਰ ਦੇ ਦਿਓ, ਤੇ ਮੈਂ ਪੈਸੇ ਦੇ ਕੇ ਉਹਨਾਂ ਦੇ ਵਿੱਚ ਕਰੈਕਟਰ ਕਰ ਲੈਣੇ। ਤੇ ਘਰ ਦੇ ਇੱਕ ਟਾਈਮ ਦੇ ਉੱਤੇ ਆ ਕੇ ਤਾਂ ਇੰਨਾ ਕੁ ਜ਼ਿਆਦਾ ਮਤਲਬ ਫਰਸਟ੍ਰੇਟ ਹੋ ਗਏ ਸੀਗੇ ਕਿ ਉਹ ਕਹਿੰਦੇ ਤੇਰੇ ਪੈਸੇ ਲੱਗਦੇ ਪਏ ਆ, ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ। ਕਿਉਂ ਨਹੀਂ ਦੇ ਸਕਦੇ? Because ਘਰ ਦੇ ਵਿੱਚ ਉਹ ਹਲੇ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਪ੍ਰੋਬਲਮਾਂ ਸੀਗੀਆਂ, ਹਨਾ। ਹਾਲਾਂਕਿ ਡੈਡੀ ਹੁਣੀ ਪੰਜਾਬ ਪੁਲਿਸ ਵਿੱਚ ਸੀਗੇ, ਬਟ ਫਿਰ ਵੀ ਘਰਦਿਆਂ ਨੇ ਇਹ ਕਿਹਾ ਸੀਗਾ, ਕਹਿੰਦੇ ਸਾਡੇ ਵੱਲੋਂ ਹੈਲਪ ਨਹੀਂ ਮਿਲੂਗੀ, ਸਿੱਧਾ ਸਿੱਧਾ ਸਾਫ਼ ਕਹਿਤਾ ਸੀ ਉਹਨਾਂ ਨੇ, ਹਨਾ। Because ਕਹਿੰਦੇ ਜੇ ਤੂੰ ਸਾਡੇ ਤਰੀਕੇ ਨਾਲ ਚੱਲਣਾ ਫਿਰ ਅਸੀਂ ਤੇਰੇ ਨਾਲ ਖੜੇ ਹਾਂ, ਅਗਰ ਤੂੰ ਸਾਡੇ ਤਰੀਕੇ ਨਾਲ ਨਹੀਂ ਚੱਲਣਾ ਫਿਰ ਅਸੀਂ ਤੇਰੀ ਕੋਈ ਹੈਲਪ ਨਹੀਂ ਕਰ ਸਕਦੇ। ਮੇਰੇ ਤਰੀਕੇ ਸੀਗੇ ਗਾਉਣਾ, ਵਜਾਉਣਾ, ਡਾਂਸ, ਇਹ ਉਹ, ਮੌਜ ਮਸਤੀ ਤੇ ਆਹੀ ਆਪਣੀ ਸਿੰਗਿੰਗ ਵਾਲੀ ਲਾਈਨ, ਹੈ ਨਾ। ਤਾਂ ਘਰ ਦੇ ਕਦੀ ਸਪੋਰਟ ਨਹੀਂ ਸੀ ਕਰਦੇ ਹੁੰਦੇ। ਇੱਕ ਵਾਰੀ ਕੀ ਹੋਇਆ ਵੀ ਮੈਂ ਰਾਤ ਨੂੰ, ਸਾਡਾ ਇੱਕੋ ਹੀ ਕਮਰਾ ਹੁੰਦਾ ਸੀ ਜਿਹਦੇ ਵਿੱਚ ਪੇਟੀ, ਅਲਮਾਰੀ, ਆਉਣ ਜਾਣ ਵਾਲਾ ਵੀ, ਔਰ ਘਰ ਦਾ ਸਾਰਾ ਇੱਕ ਰੂਮ ਦੇ ਵਿੱਚ ਹੀ ਅਸੀਂ ਰਹਿੰਦੇ ਹੁੰਦੇ ਸੀ ਸਾਰੇ ਜਾਣੇ। ਘਰ ਦੇ ਛੇ ਮੈਂਬਰਸ ਹੁੰਦੇ ਸੀਗੇ, ਇੱਕੋ ਰੂਮ ਦੇ ਵਿੱਚ ਰਹਿਣਾ। ਤਾਂ ਆਦਤ ਹੁੰਦੀ ਸੀਗੀ ਵੀ ਜਿਹੜਾ ਗੀਤਕਾਰ ਹੋ ਗਿਆ ਜਾਂ ਕੋਈ ਵੀ, ਮੈਂ ਇਹ ਨਹੀਂ ਕਹੂੰਗਾ ਮੈਂ ਕ੍ਰੀਏਟਿਵ ਹਾਂ, ਪਰ ਜਿਹੜਾ ਵੀ ਮਾੜਾ ਮੋਟਾ ਅਗਰ ਮੈਂ ਸੀਗਾ ਤਾਂ ਮੈਂ ਲਾਈਟ ਔਨ ਕਰਕੇ ਰਾਤ ਨੂੰ ਲਿਖਦਾ ਹੁੰਦਾ ਸੀਗਾ। ਕੀ ਹੋਇਆ ਵੀ ਘਰ ਦੇ ਕਿਤੇ ਨਾ ਕਿਤੇ ਕਹਿੰਦੇ ਤੂੰ ਰਾਤ ਨੂੰ ਸੌਂ ਜਿਆ ਕਰ। ਮੰਮੀ ਮੇਰੇ ਪੋਜ਼ੀਟਿਵ ਵੇ ਨਾਲ ਕਹਿੰਦੇ ਹੁੰਦੇ ਸੀ ਵੀ ਕਾਕਾ ਰਾਤ ਨੂੰ ਨੀਂਦ ਲੈਣੀ ਬਹੁਤ ਜ਼ਰੂਰੀ ਆ, ਕਹਿੰਦੇ ਵੀ ਤੂੰ ਬ੍ਰੇਨ ਦੇ ਤੌਰ ਤੇ ਕਹਿੰਦੇ ਮੈਂਟਲੀ ਅਪਸੈਟ ਨਾ ਹੋ ਜੀ। ਡੈਡੀ ਉਹਨਾਂ ਨੇ ਇੱਕ ਦਿਨ ਕੀ ਹੋਇਆ ਵੀ ਡੈਡੀ ਹੁਣੀ ਜੌਬ ਤੋਂ ਆਏ ਤੇ ਥੋੜ੍ਹੇ ਉਹ ਵੀ ਸ਼ਾਇਦ ਕਿਸ ਕੰਡੀਸ਼ਨ 'ਚ ਆਏ ਸੀ, ਮੈਨੂੰ ਨਹੀਂ ਪਤਾ। ਉਹਨਾਂ ਨੇ ਮੈਨੂੰ ਰਾਤ ਨੂੰ ਕੁੱਟਿਆ ਫੜ ਕੇ, ਕਹਿੰਦੇ ਤੂੰ ਮਤਲਬ ਰਾਤ ਨੂੰ ਨਹੀਂ ਲਿਖਣਾ, ਸਾਨੂੰ ਵੀ ਡਿਸਟਰਬ ਕਰਦਾ, ਕਹਿੰਦੇ ਲਾਈਟ ਆਫ ਚਾਹੀਦੀ ਰਾਤ ਨੂੰ, ਹਨਾ।
ਕੀ ਹੋਇਆ, ਉਹ ਲੜਾਈ ਇੰਨੀ ਕੁ ਵੱਧ ਗਈ, ਮਤਲਬ ਮੈਂ ਡੈਡੀ ਨੂੰ ਕਹਤਾ, ਮੈਂ ਕਿਹਾ ਡੈਡੀ ਮੈਂ ਲਿਖਣਾ ਨਹੀਂ ਛੱਡ ਸਕਦਾ, ਮੈਂ ਇਹੀ ਕੰਮ ਕਰਨਾ। Because ਘਰਦਿਆਂ ਨੂੰ ਇਹ ਸੀਗਾ ਵੀ ਡੈਡੀ punjab ਪੁਲਿਸ ਵਿੱਚ ਆ, ਹਨਾ, ਤਾਂ ਇਹ ਮੁੰਡਾ ਵੀ ਕੋਈ ਸਰਕਾਰੀ ਨੌਕਰੀ ਕਰੇ। ਆਰਮੀ ਦੀ ਭਰਤੀ ਵਿਖਾਈ ਉਹਨਾਂ ਨੇ ਮੈਨੂੰ, punjab ਪੁਲਿਸ ਦੀ ਵਿਖਾਈ, ਬਟ ਮੇਰੀ ਆਈਸਾਈਡ ਵੀਕ ਹੋਣ ਕਰਕੇ ਪਤਾ ਨਹੀਂ ਖਰੇ ਕੁਦਰਤੀ ਤੌਰ ਤੇ ਮੇਰੀ ਪੰਜਵੀਂ ਕਲਾਸ ਦੇ ਵਿੱਚ ਆਈਸਾਈਡ ਵੀਕ ਹੋ ਗਈ ਸੀਗੀ। ਤੇ ਮੈਂ ਫਿਰ ਵੀ ਇੱਕ ਦੋ ਵਾਰੀ ਘਰਦਿਆਂ ਦੇ ਕਹਿਣ ਤੇ ਟਰਾਈ ਕੀਤੀ, ਆਰਮੀ ਦੇ ਵਿੱਚ ਮੈਂ ਨਹੀਂ ਹੋ ਪਾਇਆ, because ਇੱਕ ਤਾਂ ਮੇਰੇ ਤੋਂ ਦੌੜ ਨਹੀਂ ਸੀ, ਹਨਾ, ਮਤਲਬ ਜੋ ਵੀ ਰਨਿੰਗ ਵਾਲਾ ਸੈਸ਼ਨ ਹੁੰਦਾ ਉਹਨਾਂ ਦਾ ਉਹ ਕਲੀਅਰ ਨਹੀਂ ਸੀ ਹੁੰਦਾ। ਫਿਰ ਘਰਦਿਆਂ ਨੇ ਮੈਨੂੰ punjab ਪੁਲਿਸ ਦੀ ਭਰਤੀ ਦਿਖਾਈ, ਉਹ ਵੀ ਨਹੀਂ ਹੋਇਆ। ਤਾਂ ਕਰਕੇ ਫਿਰ ਕੀ ਹੋਇਆ, ਉਸ ਰਾਤ ਘਰਦਿਆਂ ਨੇ ਮੇਰੀਆਂ ਤਿੰਨ ਕਾਪੀਆਂ ਮਤਲਬ ਅੱਗ ਲਾ ਕੇ ਮਚਾਤੀਆਂ। ਬਹੁਤ ਗੁੱਸਾ ਚੜਿਆ ਮੈਨੂੰ, ਮਤਲਬ ਮੈਨੂੰ ਇਉਂ ਲੱਗਦਾ ਪਿਆ ਸੀ ਮੇਰੀ ਜ਼ਿੰਦਗੀ ਫੂਕੀ ਜਾ ਰਹੀ ਹੈ ਮੇਰੀਆਂ ਅੱਖਾਂ ਸਾਹਮਣੇ। ਮੇਰੀ ਭੈਣ ਨੇ, ਮੇਰੀ ਮੰਮੀ ਨੇ ਮੈਨੂੰ ਫੜ ਕੇ ਰੱਖਿਆ ਹੋਇਆ ਔਰ ਡੈਡੀ ਕੋਰੀਡੋਰ ਬਰਾਂਡੇ ਦੇ ਵਿੱਚ ਅੱਗ ਲਾ ਰਹੇ ਕਾਪੀਆਂ ਨੂੰ, ਹਨਾ। ਤੇ ਕੁਛ ਨਹੀਂ, ਮੈਂ ਕੀ ਕੀਤਾ, ਮੈਂ ਥੋੜਾ ਪੋਜ਼ੀਟਿਵ, ਹਮੇਸ਼ਾ ਪੋਜ਼ੀਟਿਵ ਸੋਚਦਾ ਹੁੰਦਾ, ਤੇ ਘੰਟਾ ਡੇਢ ਘੰਟਾ ਮੈਂ ਰੋਇਆ, ਕਮਰੇ ਤੋਂ ਬਾਹਰ ਨਿਕਲ ਕੇ ਮੈਂ ਮਤਲਬ ਗਲੀ 'ਚ ਆ ਕੇ ਰੋਈ ਗਿਆ ਰੋਈ ਗਿਆ। ਫਿਰ ਮੇਰੇ ਇੱਕਦਮ ਦਿਮਾਗ 'ਚ ਗੱਲ ਆਈ, ਮੈਂ ਕਿਹਾ ਯਾਰ ਆਈਡੀਆ ਪੁਰਾਣੇ ਸੀਗੇ, ਸ਼ੁਕਰ ਆ ਫੂਕ ਤੇ, ਹਨਾ। ਮੈਂ ਕਿਹਾ ਮੈਂ ਉਹਨਾਂ ਦੇ ਹੌਸਲੇ ਹੀ ਬੈਠਾ ਸੀਗਾ ਵੀ ਤਿੰਨ ਕਾਪੀਆਂ ਹੈਗੀਆਂ ਮੇਰੇ ਕੋਲ, ਹਨਾ, ਤਾਂ ਮੈਂ ਬੜੀ ਰਿਲੈਕਸ ਜ਼ਿੰਦਗੀ ਜੀ ਰਿਹਾ ਸੀਗਾ ਵੀ ਕੋਈ ਨਹੀਂ ਤਿੰਨ ਕਾਪੀਆਂ ਪਈਆਂ, ਜਦੋਂ ਕਿਸੇ ਸਿੰਗਰ ਦਾ ਕਾਲ ਆਇਆ ਮੈਂ ਉਹਨਾਂ 'ਚੋਂ ਗਾਣਾ ਕੱਢ ਕੇ ਦੇ ਦੂੰ। ਫਿਰ ਕੀ ਹੋਇਆ, ਕਾਪੀਆਂ ਫੂਕਤੀਆਂ, ਹੋਰ ਜੋਸ਼ ਆ ਗਿਆ ਮੇਰੇ 'ਚ। ਮੈਂ ਕਿਹਾ ਯਾਰ ਹੁਣ ਜ਼ੀਰੋ ਹੋ ਗਿਆ vicky gill ਤੂੰ ਵੀ, ਫਿਰ ਲਿਖਣਾ ਸ਼ੁਰੂ ਕਰਤਾ। ਫਿਰ ਕੀ ਹੋਇਆ, ਇੱਕ ਦਿਨ ਐਦਾਂ ਕਰਦੇ ਕਰਦੇ ਫਿਰ ਲੜਾਈ ਹੋ ਗਈ। ਉਸ ਟਾਈਮ ਕੀ ਹੋਇਆ, ਮੈਂ ਘਰੇ ਬਹੁਤ ਘੱਟ ਰਹਿੰਦਾ ਹੁੰਦਾ ਸੀਗਾ। ਮੈਂ ਕਹਿਣਾ ਵੀ ਘਰੇ ਰਹੂੰਗਾ ਟੈਨਸ਼ਨ ਆ, ਆਈਡੀਆ ਨਹੀਂ ਕੁਛ ਸੋਚ ਹੋਣਾ। ਮੈਂ ਕਾਪੀਆਂ ਨਾਲ ਹੀ ਲੈ ਕੇ ਤਾਂ ਮੈਂ ਕਿਸੇ ਸਿੰਗਰ ਨਾਲ ਮੀਟਿੰਗ ਮੂਟਿੰਗ ਕਰਕੇ ਤਾਂ ਮੈਂ ਆ ਗਿਆ ਆਪਣੇ ਇੱਥੇ। ਮੈਨੂੰ ਕਿਸੇ ਕੰਪਨੀ ਤੋਂ ਬਹੁਤ ਵੱਡੀ ਕਾਲ ਆਈ ਹੋਈ ਸੀਗੀ, ਤਾਂ ਔਰ ਮੇਰੀ ਆਦਤ ਹੈ ਕਿ ਮੈਨੂੰ ਜਦੋਂ ਕੋਈ ਕਾਲ ਆ ਜਾਂਦੀ ਮੈਂ ਉਸੇ ਉੱਤੇ ਕਨਸੈਂਟਰੇਟ ਕਰ ਲੈਂਦਾ। ਕੀ ਹੋਇਆ, ਮੇਰੇ ਭਰਾ ਕੋਲ ਦੋ ਕਾਪੀਆਂ, ਉਹ ਜਿਹੜੀਆਂ ਤਿੰਨ ਸੜੀਆਂ ਸੀਗੀਆਂ ਉਹ ਮੈਂ ਡੇਢ ਸਾਲ ਦੇ ਵਿੱਚ ਵਿੱਚ, ਔਰ ਸੜੀਆਂ ਤੋਂ ਲੈ ਕੇ ਹੁਣ ਤੱਕ ਦਾ ਡੇਢ ਸਾਲ ਦਾ ਟਾਈਮ ਹੋ ਗਿਆ ਸੀਗਾ। ਕੀ ਹੋਇਆ ਵੀ ਮੈਂ ਕਾਪੀਆਂ ਲੈ ਕੇ ਮੈਂ ਸੋਚਦਾ ਸੋਚਦਾ ਆਪਣੇ ਕਾਲਜ ਪਹੁੰਚਿਆ, A P J college of fine arts, ਹੈ ਨਾ। ਤੇ ਉੱਥੇ ਪਹੁੰਚਿਆ ਤਾਂ ਮੇਰੇ ਭਰਾ ਨੇ ਮੇਰੀਆਂ ਕਾਪੀਆਂ ਰੱਖੀਆਂ ਹੋਈਆਂ ਸੀ ਨੇੜੇ। ਮੈਨੂੰ ਇਹ ਸੀਗਾ ਵੀ ਜਦੋਂ ਵੀ ਕੁਛ ਦਿਮਾਗ 'ਚ ਆਉਂਦਾ ਆ, ਸੱਚੀ ਗੱਲ ਦੱਸਦਾ, ਕੈਮਰੇ ਵਾਲਾ ਫੋਨ ਮੈਂ Gaal ni kadni ਤੋਂ ਬਾਅਦ ਜਾ ਕੇ ਲਿਆ। ਪਹਿਲਾਂ ਮੈਂ WhatsApp ਵੀ ਕਿਸੇ ਸਿੰਗਰ ਨੂੰ ਕਰਾਉਂਦਾ ਹੁੰਦਾ ਸੀ ਤਾਂ ਮੈਨੂੰ ਨਾਲ ਦੇ ਕਿਸੇ ਯਾਰ ਬੇਲੀ ਨੂੰ ਕਹਿਣਾ ਪੈਂਦਾ ਸੀਗਾ, ਵੀਰੇ ਆਹ WhatsApp ਦੇ ਉੱਤੇ ਇਸ ਨੰਬਰ ਦੇ ਉੱਤੇ ਗਾਣਾ ਸੈਂਡ ਕਰ ਦੇ। ਫਿਰ ਕੀ ਹੋਣਾ, ਸਿੰਗਰ ਦਾ ਰਿਪਲਾਈ ਵੀ ਆਉਣਾ, ਮੈਨੂੰ ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਕੀ ਰਿਪਲਾਈ ਆਇਆ ਕੀ, ਹੈ ਨਾ। ਕੀ ਹੋਇਆ, ਉਹ ਜਦੋਂ ਹੋਇਆ ਤੇ ਕਾਲਜ ਗਿਆ ਮੈਂ ਕਾਪੀਆਂ ਲੈ ਕੇ। ਜਦੋਂ ਮੈਂ ਕਾਪੀਆਂ ਲੈ ਕੇ ਉੱਥੇ ਪਹੁੰਚਿਆ ਤਾਂ ਮੈਂ ਭਟੂਰੇ ਖਾਣ ਲੱਗ ਗਿਆ ਰੇਹੜੀ ਤੋਂ, ਔਰ ਕਾਪੀਆਂ ਮੈਨੂੰ ਨਹੀਂ ਪਤਾ ਉੱਥੇ ਹੀ ਰੱਖੀਆਂ ਰੱਖੀਆਂ ਕਿਤੇ ਪਾਸੇ ਕਿੱਧਰ ਗਾਇਬ ਹੋ ਗਈਆਂ। ਕੰਪਨੀ ਦਾ ਕਾਲ ਆਇਆ ਹੋਇਆ ਸੀ ਉੱਧਰੋਂ, ਔਰ ਪਹਿਲੀ ਵਾਰ ਮੇਰੇ ਨਾਲ ਹੋਇਆ ਸੀ ਕਿ ਕੰਪਨੀ ਦਾ ਕਾਲ ਆਪ ਆਇਆ ਸੀ, ਨਹੀਂ ਤਾਂ ਮੈਨੂੰ ਹੀ ਪਤਾ ਮੈਂ ਕਿਵੇਂ ਮੈਸੇਜ ਕਰਨੇ, ਕਿਵੇਂ ਉਦੋਂ ਤੱਕ ਪਹੁੰਚਣੇ। ਕੰਪਨੀ ਨੇ ਮੇਰਾ ਗਾਣਾ ਸੁਣਿਆ ਸੀਗਾ, ਕਹਿੰਦੇ ਤੂੰ ਲਿਖਦਾ ਬਹੁਤ ਸੋਹਣਾ, ਕ੍ਰੀਏਟਿਵ ਆਈਡੀਆ ਹੈ, ਅਸੀਂ ਤੈਨੂੰ ਮਿਲਣਾ ਚਾਹੁੰਦੇ ਹਾਂ। ਮੈਂ ਬੜੀ ਹੱਲਾਸ਼ੇਰੀ ਨਾਲ ਮੈਂ ਕਿਹਾ ਤਿੰਨ ਸੜ ਗਈਆਂ, ਦੋ ਹੋਰ ਬਣਾ ਲਈਆਂ ਮੈਂ।
ਮੈਂ ਹੱਲਾਸ਼ੇਰੀ ਨਾਲ ਸੀਗਾ ਔਰ ਨਾਲ ਹੀ ਉਹ ਕਾਪੀਆਂ ਗੁੰਮ। ਲੱਭੀ ਗਿਆ, ਲੱਭੀ ਗਿਆ, ਪੂਰਾ ਛਾਣ ਮਾਰਿਆ ਜਲੰਧਰ ਦਾ ਜਿੱਥੇ ਅਸੀਂ ਬੈਠੇ ਸੀਗੇ, ਨਹੀਂ ਲੱਭੀਆਂ। ਫਿਰ ਪੋਜ਼ੀਟਿਵ ਹੋਇਆ ਮੇਰੇ, ਹਾਲਾਂਕਿ ਮਤਲਬ ਮੇਰਾ ਭਰਾ ਰੋ ਪਿਆ, ਮੇਰੇ ਤੋਂ ਮਾਫੀਆਂ ਮੰਗੇ, ਮੇਰੇ ਪੈਰੀਂ ਡਿੱਗਦਾ ਪਿਆ, ਕਹਿੰਦਾ ਸੌਰੀ ਮੇਰੇ ਤੋਂ ਕਾਪੀਆਂ ਗਵਾਚ ਗਈਆਂ ਵੀਰੇ, ਮੈਨੂੰ ਮਾਫ ਕਰ ਦਿਓ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਗਵਾਚ ਗਈਆਂ ਫਿਰ ਕੀ ਹੋਇਆ। ਔਰ ਕੰਪਨੀ ਨੇ ਕਰਦੇ ਕਰਦੇ, ਕੰਪਨੀ ਬਿਜ਼ੀ ਸੀਗੀ, ਡੇਢ ਮਹੀਨੇ ਦਾ ਟਾਈਮ ਲੈ ਲਿਆ। ਔਰ ਉਹ ਡੇਢ ਮਹੀਨੇ ਵਿੱਚ ਮੈਨੂੰ ਹੀ ਪਤਾ ਮੈਂ ਗਾਣੇ ਕਿਵੇਂ ਕਰਕੇ ਕਿਵੇਂ ਉਹ ਕਾਪੀਆਂ ਮਤਲਬ ਕੰਪਨੀ ਮੂਹਰੇ ਬੈਠਣ ਜੋਗਾ ਹੋਇਆ। ਸੋ ਐਦਾਂ ਦੀਆਂ ਗੱਲਾਂ ਬਹੁਤ ਹੋਈਆਂ। ਡੇਢ ਮਹੀਨੇ ਦੇ ਵਿੱਚ ਫਿਰ ਮੈਂ ਕਾਪੀ ਦੁਬਾਰਾ ਬਣਾਈ, ਉਹ ਨਵੇਂ ਥਾਟ। ਮੇਰੇ ਜਦੋਂ ਵੀ ਕੋਈ ਲਾਈਨ ਦਿਮਾਗ 'ਚ ਆਉਣੀ, ਮੈਂ ਇੱਕ ਹੀ ਲਾਈਨ ਆਈ ਮੈਂ ਉਹ ਵੀ ਲਿਖ ਲੈਣੀ ਵੀ ਚਲੋ ਕਿਤੇ ਨਾ ਕਿਤੇ ਕੰਟੀਨਿਊ ਕਰ ਲਾਂਗੇ। ਫਿਰ ਕੀ ਹੋਇਆ, ਕਾਪੀਆਂ ਗਵਾਚ ਗਈਆਂ, ਕੰਪਨੀ ਨੂੰ ਮਿਲ ਲਿਆ, ਹੋ ਗਿਆ। ਇੱਕ ਦਿਨ ਕੀ ਹੋਇਆ, ਕੁਛ ਨਹੀਂ ਸੀ ਹੁੰਦਾ ਪਿਆ ਲੋਕਾਂ ਵਾਸਤੇ, vicky gill ਕੇਸ ਬੋਲਦੇ ਵਾਲਾ, candle liight ਡਿਨਰ ਵਾਲਾ, ਐਦਾਂ ਹਨਾ, ਮਤਲਬ ਜਾਣਨ ਲੱਗ ਗਏ ਸੀ, ਪਰ ਕੁਛ ਹੁੰਦਾ ਨਹੀਂ ਸੀ ਪਿਆ। ਘਰਦਿਆਂ ਦਾ ਪ੍ਰੈਸ਼ਰ ਸੀ ਉੱਤੋਂ, ਕਹਿੰਦੇ ਵੀ ਤੂੰ ਬਾਹਰ ਚੱਲ ਜਾ, ਇੱਦਾਂ ਕਰ ਲਾ, ਉੱਦਾਂ ਕਰ ਲਾ। ਫਿਰ ਪਿੰਡ ਦੇ ਟੌਂਟ ਵੀ ਤੇਰਾ ਗਾਣਾ ਨਹੀਂ ਆਇਆ, ਬਹੁਤ ਟਾਈਮ ਹੋ ਗਿਆ। ਇੱਕ ਦਿਨ ਕੀ ਹੋਇਆ, ਘਰੇ ਨਾ ਕੁਛ ਸਾਡੀ ਆਪਸੀ ਲੜਾਈ ਹੋ ਗਈ। ਮੈਂ ਇੱਕ ਚਿੱਠੀ ਲਿਖੀ, ਮੈਂ ਕਿਹਾ ਸਤਿ ਸ਼੍ਰੀ ਅਕਾਲ ਮੰਮੀ ਡੈਡੀ, ਤੁਸੀਂ ਮੈਨੂੰ ਪੈਦਾ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। Because ਮੈਨੂੰ ਥੋੜ੍ਹੀ ਮੇਰੀ ਵੱਡੀ ਭੈਣ ਦੀ ਟੈਨਸ਼ਨ ਸੀ, ਥੋੜ੍ਹੀ ਛੋਟੀ ਭੈਣ ਦੀ ਟੈਨਸ਼ਨ ਸੀ। ਫਿਰ ਮੇਰਾ ਭਰਾ ਜਿਹੜਾ ਸੀਗਾ ਛੋਟਾ, ਅਸੀਂ ਚਾਰ ਭੈਣ ਭਰਾ, ਮੇਰਾ ਛੋਟਾ ਭਰਾ ਜਿਹੜਾ ਸੀਗਾ, ਮੈਨੂੰ ਇਹ ਸੀਗਾ, ਮੈਂ ਕਿਹਾ ਮੈਂ ਆਪਦੇ ਜਿਹੜੇ ਸੁਪਨੇ ਨਹੀਂ ਪੂਰੇ ਕੀਤੇ ਉਹਦੇ ਕਰਨੇ ਆ। ਪਰ ਘਰੇ ਉਹ ਜਿਹਾ ਮਾਹੌਲ ਇੱਦਾਂ ਦਾ ਹੋ ਗਿਆ, ਮੈਂ ਸੁਸਾਈਡ ਨੋਟ ਲਿਖਿਆ, ਮੈਂ ਲਿਖਿਆ ਸਾਰਾ ਕੁਛ। ਔਰ ਇੱਕ ਨਾ ਉੱਥੇ ਬੜੀ ਹਾਸੇ ਵਾਲੀ ਵੀ ਗੱਲ ਕਹਿ ਸਕਦੇ ਹਾਂ, ਪਰ ਛੋਟਾ ਜਿਹਾ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਮੈਂ ਹਮੇਸ਼ਾ ਨਿੱਕੀ ਨਿੱਕੀ ਚੀਜ਼ ਤੋਂ ਸਿੱਖਦਾ। ਮੈਂ ਸੁਸਾਈਡ ਨੋਟ ਲਿਖਿਆ, ਲਿਖਦੇ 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 ਮੈਂ ਰੈਡੀ, ਮਤਲਬ ਮੈਂ ਮਰ ਜਾਣਾ ਯਾਰ, ਹੁਣ ਨਹੀਂ ਜ਼ਿੰਦਗੀ 'ਚ ਰਿਹਾ ਹੀ ਕੁਛ ਨਹੀਂ। ਮੈਂ ਕੀ ਕੀਤਾ, ਸੁਸਾਈਡ ਨੋਟ ਪਾੜ ਕੇ ਜੇਬ 'ਚ ਪਾਇਆ ਕਾਪੀ ਤੋਂ, ਨਾਲ ਹੀ ਇੱਕ ਮੈਸੇਜ ਆਇਆ, ਉਹਦੇ ਲਾਗੇ ਕੋਈ ਦਿਨ ਤਿਉਹਾਰ ਹੋਣਾ, ਨਮਸਕਾਰ, ਘਰ ਵਾਲੋਂ ਕੋ ਖੁਸ਼ੀਆਂ ਦੇਣਾ ਚਾਹਤੇ ਹੋ ਤੋ ਆਜ ਹੀ ਰੀਚਾਰਜ ਕरें। ਜਦੋਂ ਉਹ ਉੱਥੇ ਮੈਸੇਜ ਆਇਆ ਘਰ ਵਾਲੋਂ ਕੋ ਖੁਸ਼ੀਆਂ, ਮੈਂ ਕਿਹਾ ਗਲਤੀ ਤਾਂ ਖੈਰ ਮੇਰੀ ਹੋ ਸਕਦੀ, ਡੈਡੀ ਦੀ ਜਾਂ ਮੰਮੀ ਦੀ, ਬਾਕੀ ਮੈਂ ਕਿਹਾ ਫਿਰ ਕਿੰਨਾ ਦਾ ਕੀ ਬਣੂਗਾ ਸੁਪਨਾ ਜਿਹੜਾ ਮੈਂ ਆਪਣੇ ਭਰਾ ਨੂੰ ਇੱਕ ਵੱਡਾ ਸਿੰਗਰ ਜਾਂ ਆਰਟਿਸਟ ਬਣਾਉਣਾ ਚਾਹੁੰਦਾ, ਉਹ ਮਤਲਬ ਉਹ ਚੀਜ਼ ਸਟਕ ਹੋਈ ਮੇਰੇ ਦਿਮਾਗ 'ਚ ਵੱਜੀ ਜਦੋਂ। ਮੈਂ ਕਿਹਾ ਯਾਰ ਵੀ ਬੁਜ਼ਦਿਲਾਂ ਦਾ ਕੰਮ ਆ, ਜ਼ਿੰਦਗੀ ਤੋਂ ਹਾਰ ਮੰਨ ਲੈਣੀ ਬੁਜ਼ਦਿਲਾਂ ਦਾ ਕੰਮ ਆ। ਮੈਂ ਉਹ ਪੇਜ ਕੀ ਕੀਤਾ, ਮੈਂ ਪਾੜ ਕੇ ਅੱਗ ਲਾਤੀ। ਫਿਰ ਉੱਠਿਆ ਜ਼ਿੰਦਗੀ ਦੇ ਵਿੱਚ, ਫਿਰ ਮੈਂ ਉਸੇ ਸੁਸਾਈਡ ਕਰਨ ਵਾਸਤੇ ਮੈਂ ਬਾਹਰ ਆਇਆ ਸੀ। ਸਾਡੇ ਸੀਗਾ ਕੋਈ ਇੱਕ ਨਾ ਘਰ ਦੇ ਨਾਲ ਹੀ ਇੱਧਰਲੇ ਪਾਸੇ ਹੈਗਾ ਕੋਈ ਬੈਕਯਾਰਡ ਟਾਈਪ, ਮੈਂ ਫੇਰ ਆ ਕੇ ਸੌਂ ਗਿਆ। ਸੋ ਮਤਲਬ ਸੁੱਤਾ ਵੀ ਇਨ ਦਾ ਸੈਂਸ ਉਹ ਨਹੀਂ, ਮੈਂ ਆ ਕੇ ਸੋਚਦਾ ਰਿਹਾ, ਸੋਚਦਾ ਰਿਹਾ, ਸੋਚਦਾ ਰਿਹਾ, ਸਾਰੀ ਰਾਤ ਸੋਚਦਾ ਰਿਹਾ। ਮੈਂ ਕਿਹਾ ਨਹੀਂ ਕੋਈ ਚੱਕਰ ਨਹੀਂ, ਜ਼ਿੰਦਗੀ ਇੱਦਾਂ ਹੀ ਚੱਲਦੀ ਰਹੂਗੀ, ਪਰ ਟੈਨਸ਼ਨ ਨਹੀਂ ਲੈਣੀ ਕਦੀ। ਫਿਰ ਕੀ ਹੋਇਆ, ਮੈਂ ਕਿਤੇ ਨਾ ਜੌਬ ਕਰਦਾ ਹੁੰਦਾ ਸੀ, ਇਹ ਜਿਹੜੀਆਂ ਗੱਲਾਂ, ਮੈਨੂੰ ਸੱਚੀ ਗੱਲ ਦੱਸਦਾ, ਮੈਨੂੰ ਇੰਡਸਟਰੀ ਦੇ ਵਿੱਚ ਐਜ਼ ਅ ਲਿਰਿਸਿਸਟ ਕੋਈ ਖਾਸ ਪ੍ਰੋਬਲਮ ਨਹੀਂ ਆਈ, ਪਰ ਜ਼ਿੰਦਗੀ 'ਚ ਪ੍ਰੋਬਲਮਾਂ ਬਹੁਤ ਆਈਆਂ। ਮੈਨੂੰ ਜਦੋਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀ, ਆਮ ਮੇਰੇ ਨਾਰਮਲ ਨਾਲ ਦੇ ਬੱਚੇ ਨਿਆਣੇ ਸਾਰੇ ਨਾਨਕੇ ਮਾਂ ਦਾਦਕੇ ਚੱਲ ਜਾਂਦੇ ਹੁੰਦੇ ਸੀ, ਜਾਂ ਉਹਨਾਂ ਨੇ ਸਾਰੀਆਂ ਛੁੱਟੀਆਂ ਘਰੇ ਬਿਤਾ ਲੈਣੀਆਂ ਟੀਵੀ ਟੂਵੀ ਦੇਖ ਕੇ। ਬਟ ਮੈਨੂੰ ਇਹ ਹੁੰਦਾ ਸੀ ਯਾਰ ਮੈਂ ਕੁਝ ਕਰ ਲਵਾਂ, because ਮੈਨੂੰ ਇਹ ਹੁੰਦਾ ਸੀਗਾ ਜਦੋਂ ਮੈਂ ਕਾਲਜ ਜਾਂ ਸਕੂਲ ਕੰਟੀਨਿਊ ਜਾਣ ਲੱਗ ਗਿਆ, ਮੇਰੇ ਕੋਲ ਸਿੰਗਰਾਂ ਕੋਲ ਜਾਣ ਜੋਗਾ ਟਾਈਮ ਨਹੀਂ ਹੋਣਾ ਤੇ ਮਨੀ ਮੇਰੇ ਕੋਲ ਹੁੰਦੀ ਨਹੀਂ ਸੀ, ਨਾ ਹੀ ਘਰ ਦੇ ਦਿੰਦੇ ਹੁੰਦੇ ਸੀਗੇ। ਤੇ ਫਿਰ ਮੈਂ ਕੰਮ ਕਰਨਾ, ਜਿਹੜੇ ਪੈਸੇ ਕਮਾਉਣੇ ਫਿਰ ਮੈਂ ਉਹ ਕਿਰਾਏ ਦੇ ਉੱਤੇ ਖਰਚਣੇ। ਬਹੁਤ ਸਾਰੀਆਂ ਜੌਬਸ ਕੀਤੀਆਂ ਮੈਂ, ਜਿਨ੍ਹਾਂ ਦੇ ਵਿੱਚੋਂ ਕੇ ਐਫ ਸੀ ਦੇ ਵਿੱਚ ਲੱਗਾ ਰਿਹਾ। ਫਿਰ ਮੈਂ then ਉਸ ਤੋਂ ਬਾਅਦ ਮੈਂ ਮਤਲਬ ਇੱਦਾਂ ਹੀ ਜਦੋਂ ਜਦੋਂ ਵੀ ਛੁੱਟੀਆਂ ਹੋਣੀਆਂ ਜਾਂ ਸਕੂਲ ਦੇ ਵਿੱਚ ਜਾਂ ਕਿਤੇ ਵੀ, ਤਾਂ ਮੈਂ ਕੋਈ ਨਾ ਕੋਈ ਜੌਬ ਕਰ ਲੈਂਦਾ ਹੁੰਦਾ ਸੀ। ਉੱਥੋਂ ਜਿੰਨੇ ਪੈਸੇ ਮਿਲਣੇ, ਮੈਂ ਚੰਡੀਗੜ੍ਹ ਦਾ ਕਿਰਾਇਆ ਕੱਢ ਕੇ ਚੰਡੀਗੜ੍ਹ ਆ ਜਾਣਾ, ਚੰਡੀਗੜ੍ਹ ਆ ਕੇ ਫਿਰ ਮੈਂ ਸਿੰਗਰਾਂ ਨੂੰ ਮਿਲਣਾ। ਜਿੱਦਣ ਮੈਂ ਪਰਮੀਸ਼ ਵੀਰੇ ਨੂੰ ਪਹਿਲੀ ਵਾਰੀ ਮਿਲਿਆ ਸੀਗਾ, ਤਾਂ ਮੈਂ ਕੰਪਨੀ ਦੇ ਥਰੂ ਮਿਲਿਆ ਸੀ, ਜੂਕ ਡੌਗ ਕੰਪਨੀ ਦੇ ਥਰੂ। ਗੁਰਨਾਮ ਵੀਰਾ, ਮਤਲਬ ਕਿ ਬਿੱਲਾ ਭਾਜੀ, ਗੁਰਮੁਖ ਵੀਰਾ, ਇਹ ਸਾਰੇ ਜਣੇ ਮੈਨੂੰ ਵੀਰੇ ਕੋਲ ਲੈ ਕੇ ਗਏ ਸੀਗੇ। ਫਿਰ ਕੀ ਹੋਇਆ, ਭਾਜੀ ਉਹਨਾਂ ਨੂੰ ਗਾਣੇ ਦੀ ਲੋੜ ਸੀਗੀ, ਜ਼ਰੂਰਤ ਸੀਗੀ, ਮਤਲਬ ਉਹਨਾਂ ਦਾ ਇੱਕ ਗਾਣਾ ਆ ਰਿਹਾ ਸੀਗਾ। ਭਾਜੀ ਹੁਣੀ ਕਹਿੰਦੇ ਯਾਰ ਮੈਨੂੰ ਕੁਝ ਅਲੱਗ ਚੀਜ਼ ਚਾਹੀਦੀ ਹੈ ਨਾ, ਕਹਿੰਦੇ ਮੈਂ ਗਾ ਸਕਦਾ, ਮਤਲਬ ਪੂਰੀ ਉਹ ਮਤਲਬ ਰੌਕੀ ਮੈਂਟਲ ਫਿਲਮ ਆ ਰਹੀ ਸੀ, ਪੂਰੇ ਜੋਸ਼ ਵਿੱਚ ਸੀਗੇ ਵੀਰੇ ਹੁਣੀ। ਤੇ ਫਿਰ ਉਹਨਾਂ ਨੇ ਕੀ ਕਿਹਾ, ਕਹਿੰਦੇ ਗੁਰਨਾਮ ਵੀਰੇ ਹੁਣਾਂ ਨੇ ਕਿਹਾ, ਕਹਿੰਦੇ ਆਹ ਮੁੰਡਾ ਆ ਸਾਡੇ ਕੋਲ ਇੱਕ ਨਵਾਂ ਆ, ਲਿਖਦਾ ਆ, ਕਹਿੰਦੇ ਬਹੁਤ ਸੋਹਣਾ, ਤੁਸੀਂ ਕਹਿੰਦੇ ਇਹਨਾਂ ਨੂੰ ਕੁਝ ਹੈ ਤਾਂ ਇਹਨਾਂ ਨਾਲ ਆਪਾਂ ਵਰਕ ਕਰ ਸਕਦੇ ਹਾਂ। ਪਰਮੀਸ਼ ਵੀਰੇ ਨੇ ਮੈਨੂੰ ਜਦੋਂ ਮਿਲੇ, ਬਹੁਤ ਚਿਲ ਰਿਲੈਕਸ, ਮੇਰੇ ਲਈ ਤਾਂ ਅੱਜ ਵੀ ਬਾਈ ਰੱਬ ਰੂਪ ਆ, because Vicky Gill ਨੂੰ ਉਹਨਾਂ ਨੇ Gaal ni kadni ਵਾਲਾ vicky gill ਬਣਾਤਾ ਔਰ ਲੋਕਾਂ ਸਾਹਮਣੇ ਲੈ ਕੇ ਆਂਦਾ, ਹਨਾ। ਫਿਰ ਮੈਂ ਗਾਣਾ ਲਿਖਿਆ, desi crew ਵਾਲਿਆਂ ਨੇ ਮਿਊਜ਼ਿਕ ਕੀਤਾ ਔਰ ਗਾਣਾ ਬਣ ਕੇ ਰੈਡੀ ਹੋ ਗਿਆ। ਫਿਰ ਗੱਲ ਆਈ ਵੀਡੀਓ ਦੀ, ਤੇ ਮੈਂ ਉਸ ਵਕਤ ਅੰਮ੍ਰਿਤਸਰ ਦੇ ਵਿੱਚ ਯੂਥ ਫੈਸਟੀਵਲ ਕਰਦਾ ਪਿਆ ਸੀ ਔਰ ਮੈਂ ਪਰਫਾਰਮ ਕਰਕੇ ਥੱਲੇ ਵਾਸ਼ਰੂਮ 'ਚ ਆ ਕੇ ਮੈਂ ਫੇਸ ਧੋ ਰਿਹਾ ਸੀ ਜਦੋਂ ਪੋਸਟਰ ਰਿਲੀਜ਼ ਹੋਇਆ। ਮੇਰੇ ਭਰਾ ਨੇ ਪੋਸਟਰ ਵੇਖਿਆ, ਕਹਿੰਦੇ ਪਰਮੀਸ਼ ਦਾ ਅਗਲਾ ਗਾਣਾ ਆ ਗਿਆ ਕਹਿੰਦੇ। ਤੇ ਜਦੋਂ ਉਹਨੇ ਜ਼ੂਮ ਕਰਕੇ ਵੇਖਿਆ, ਕਹਿੰਦੇ vicky gill ਦਾ ਲਿਖਿਆ। ਮੇਰਾ ਭਰਾ ਮੇਰੇ ਕੋਲ ਭੱਜਾ ਭੱਜਾ ਆਇਆ, ਕਹਿੰਦਾ ਵਿੱਕੀ ਤੂੰ ਲਿਖਿਆ? ਮੈਂ ਕਿਹਾ ਹਾਂ ਮੈਂ ਲਿਖਿਆ। ਕਹਿੰਦਾ ਕੋਈ ਹੋਰ ਤਾਂ ਨਹੀਂ? ਮੈਂ ਕਿਹਾ ਸੱਚੀ ਮੈਂ ਲਿਖਿਆ। ਕਹਿੰਦਾ ਤੂੰ ਦੱਸਿਆ ਕਿਉਂ ਨਹੀਂ? ਮੈਂ ਕਿਹਾ ਬਸ ਇੱਦਾਂ ਹੀ ਨਹੀਂ ਦੱਸਿਆ। ਫਿਰ ਕੀ ਹੋਇਆ, ਮੈਂ ਉੱਥੇ ਗਾਣਾ ਸੁਣਾਇਆ, ਕਿਉਂਕਿ ਜਦੋਂ ਇੱਕ ਨਾਟਕ ਹੁੰਦਾ ਯੂਥ ਫੈਸਟੀਵਲ ਦੇ ਟਾਈਮ, ਇੱਕ ਨਾਟਕ ਹੋਇਆ, ਉਸ ਤੋਂ ਬਾਅਦ ਪੰਜ ਜਾਂ ਦਸ ਮਿੰਟ ਦੀ ਬ੍ਰੇਕ ਹੁੰਦੀ, ਫਿਰ ਨੈਕਸਟ ਨਾਟਕ ਸ਼ੁਰੂ ਹੁੰਦਾ। ਮੈਂ ਉੱਥੇ ਉਹਨਾਂ ਨੂੰ ਜਿਊਰੀ ਨੂੰ ਕਹਿ ਕੂ ਕੇ ਮੈਂ ਕਿਹਾ ਮੈਨੂੰ ਪਲੀਜ਼ ਜਿਹੜਾ ਪੰਜ ਮਿੰਟ ਦੀ ਵਿੱਚ ਬ੍ਰੇਕ ਹੋਊਗੀ, ਮੈਨੂੰ ਇੱਕ ਮੈਂ ਗਾਣਾ ਗਾਉਣਾ, ਉਹ ਮੈਨੂੰ ਗਾ ਲੈਣ ਦਿਓ। ਮੈਂ ਭਾਜੀ ਅੰਮ੍ਰਿਤਸਰ ਦੀ ਸਟੇਜ ਦੇ ਉੱਤੇ ਚੜ੍ਹ ਗਿਆ, ਮੈਂ ਗਾਣਾ ਗਾ ਰਿਹਾ, Gaal ni kadni, ਲੋਕ ਇਗਨੋਰ ਮਾਰ ਰਹੇ ਆ, ਪਿੱਛੋਂ ਟੌਂਟ ਵੀ ਆ ਰਹੇ ਆ, ਕਿਉਂਕਿ ਉੱਥੇ ਲਾਅ ਜਿਹੜੇ ਕਰਦੇ ਆ ਨਾ ਮੁੰਡੇ ਕੁੜੀਆਂ, ਉਹ ਬੜੀ ਖੱਪ ਕਰਦੇ ਉੱਥੇ, ਤੇ ਕਿਸੇ ਨੇ ਮਤਲਬ ਸੀਰੀਅਸ ਨਹੀਂ ਲਿਆ। ਫਿਰ ਕੀ ਹੋਇਆ, ਗਾਣਾ ਹਫਤਾ ਚੱਲਿਆ। ਫਿਰ ਕੀ ਉਸੇ ਮਤਲਬ ਕਿ ਯੂਨੀਵਰਸਿਟੀ ਦੇ ਵਿੱਚੋਂ ਪੂਰਾ ਕਾਲਜ, ਇੱਕ ਤਾਂ ਹੁੰਦਾ ਨਾ ਵੀ ਦੋ ਚਾਰ ਮੁੰਡੇ, ਪੂਰਾ ਕਾਲਜ, ਸ਼ਾਇਦ ਕੋਈ ਫੰਕਸ਼ਨ ਸੀ, ਸ਼ਾਇਦ ਕੋਈ ਤਿਉਹਾਰ ਸੀਗਾ, ਪੂਰਾ ਕਾਲਜ Gaal ni kadni ਦੇ ਉੱਤੇ ਡਾਂਸ ਕਰ ਰਿਹਾ। ਔਰ ਮੇਰੇ ਕੋਲ ਕਿਸੇ ਨੇ ਵੀਡੀਓ ਭੇਜੀ ਇੰਸਟਾਗ੍ਰਾਮ ਤੇ, ਔਰ ਉਸ ਟਾਈਮ ਮੈਂ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਮੇਰੇ ਵਾਸਤੇ ਬਹੁਤ ਵੱਡੀਆਂ ਬਣ ਕੇ ਸਾਹਮਣੇ ਆਈਆਂ, ਔਰ ਮੈਂ ਉਸ ਟਾਈਮ ਪ੍ਰਾਊਡ ਜਿਹਾ ਫੀਲ ਕੀਤਾ। ਮੈਂ ਕਿਹਾ ਇਹਨਾਂ ਨੇ ਕਦੇ ਟਾਈਮ ਇਗਨੋਰ ਮਾਰਿਆ ਸੀ, ਬਟ ਅੱਜ ਦੇਖ ਲਓ ਹੈ ਨਾ, ਵਧੀਆ। Then ਫਿਰ ਇਸ ਤੋਂ ਬਾਅਦ Gaal Ni Kadni ਤੋਂ ਬਾਅਦ ਐਦਾਂ ਹੀ ਕਰਦੇ ਕਰਦੇ ਕਾਫਲਾ ਬਣਦਾ ਗਿਆ। ਪਰਮੀਸ਼ ਵੀਰੇ ਦੀ ਸਪੋਰਟ ਨਾਲ, ਹੋਰ ਮੇਰੇ ਜੱਸੀ ਕਟਿਆਲ ਜੇ ਕੇ ਵੀਰੇ ਦੀ ਸਪੋਰਟ ਨਾਲ, ਹੈ ਨਾ, ਜਾਂ ਮੇਰੀ ਆਪਦੀ ਕੰਪਨੀ ਦੀ ਸਪੋਰਟ ਦੇ ਨਾਲ ਮੈਂ ਇੱਥੋਂ ਤੱਕ ਪਹੁੰਚਦਾ ਰਿਹਾ। ਹੁਣ ਨਵੇਂ ਨਵੇਂ ਵਰਕ ਬਹੁਤ ਜਲਦੀ ਆ ਰਹੇ ਹਨ। ਮੈਂ ਸਾਰਿਆਂ ਨੂੰ, ਬਟ ਪਹਿਲੀ ਗੱਲ ਤਾਂ ਮੈਂ ਕਿਸੇ ਨੂੰ ਸਮਝਾਉਣ ਜੋਗਾ ਕੁਛ ਨਹੀਂ ਹੈਗਾ, ਪਰ ਅਗਰ ਤੁਸੀਂ ਵਾਕਈ ਮੇਰੀ ਇਸ ਪੂਰੀ ਬੋਲੀ ਹੋਈ ਸਪੀਚ ਦੇ ਵਿੱਚੋਂ ਅਗਰ ਤੁਹਾਨੂੰ ਕੁਛ ਲੱਗਾ ਆ ਕਿ ਮੈਂ ਤੁਹਾਡੇ ਕਿਸੇ ਕੰਮ ਆ ਰਿਹਾ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹੂੰਗਾ, ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਆ। ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੋਊ, ਕਿਸੇ ਵਿੱਚ ਬੋਲਣ ਦਾ ਟੈਲੈਂਟ ਬਹੁਤ ਵਧੀਆ ਹੁੰਦਾ, ਕਿਸੇ ਵਿੱਚ ਗਾਉਣ ਦਾ, ਕਿਸੇ ਨੂੰ ਸੁਣਨ ਦਾ ਟੈਲੈਂਟ ਬਹੁਤ ਵਧੀਆ ਹੁੰਦਾ, ਕਿਸੇ ਵਿੱਚ ਲਿਖਣ ਦਾ ਟੈਲੈਂਟ ਬਹੁਤ ਵਧੀਆ ਹੁੰਦਾ। ਹਰ ਇੱਕ ਟੈਲੈਂਟ ਅਲੱਗ-ਅਲੱਗ ਹੁੰਦੇ ਆ। ਤੁਸੀਂ ਆਪਣੇ ਸੁਪਨਿਆਂ ਦੀ ਉਡਾਰੀ ਉਦੋਂ ਹੀ ਭਰ ਸਕਦੇ ਆ ਜਦੋਂ ਤੁਸੀਂ ਆਪਣੇ ਆਪ ਵਾਸਤੇ ਟਾਈਮ ਕੱਢੋਗੇ। ਮੈਂ ਵੀ ਆਪਣੇ ਆਪ ਵਾਸਤੇ ਟਾਈਮ ਕੱਢਿਆ ਸੀ। ਕੁਛ ਮੈਨੂੰ ਮੈਸੇजेस ਆਉਂਦੇ, ਭਈਆ ਮੈਂ ਯਹਾਂ ਪੇ ਵਰਕ ਕਰ ਰਹਾ ਹੂੰ, ਮੁਝੇ ਟਾਈਮ ਨਹੀਂ ਮਿਲਤਾ, ਕੈਸੇ ਮੈਂ ਲਿਖੂੰ, ਮੈਂ ਲਿਖਣਾ ਚਾਹਤਾ ਹੂੰ, ਮੈਂ ਆਪਕੀ ਤਰ੍ਹਾਂ ਬਣਨਾ ਚਾਹਤਾ ਹੂੰ। ਵੀਰੇ ਟਾਈਮ ਕੱਢਣਾ ਪੈਣਾ, ਬਿਨਾਂ ਟਾਈਮ ਕੱਢੇ ਕਦੀ ਕੁਛ ਨਹੀਂ ਹੋਣਾ। ਜਿਸ ਦਿਨ ਤੁਸੀਂ ਆਪਣੇ ਵਾਸਤੇ ਟਾਈਮ ਕੱਢਣਾ ਸ਼ੁਰੂ ਕਰਤਾ, ਉਸ ਦਿਨ ਤੁਹਾਡੀ ਜ਼ਿੰਦਗੀ ਈਜ਼ੀਲੀ ਹੋ ਜਾਣੀ ਆ, ਔਰ ਰੱਬ ਉਹਨਾਂ ਦੀ ਹੈਲਪ ਕਰਦਾ ਜਿਹੜੇ ਆਪਣੀ ਹੈਲਪ ਆਪ ਕਰਦੇ ਆ। ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ, ਕੀਤੀਆਂ ਤਰੱਕੀਆਂ ਨੇ ਜਿਨ੍ਹਾਂ ਯਾਗੀ ਉੱਤੇ, ਇਤਿਹਾਸ ਹੈ ਗਵਾਹ, ਪੰਨੇ ਫੋਲ ਲੋ ਪੁਰਾਣੇ, ਘਰ ਬੈਠਿਆਂ ਨੂੰ ਨਹੀਂ ਮੁਕਾਮ ਮਿਲਦੇ, ਹੁੰਦਾ ਹੀਲੇ ਨਾ ਵਸੀਲਾ, ਸੱਚ ਆਖ ਗਏ ਸਿਆਣੇ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।